ਹਾਂ ਵੀਰ ਜੀ, ਸਤਿ ਸ੍ਰੀ ਅਕਾਲ। ਵੀਰ ਜੀ, ਆਪਣੇ ਇਲਾਕੇ ਵਿੱਚ ਪਿੰਡ ਸਿੰਗੋ, ਤਲਵੰਡੀ ਸਾਬੋ ਤੋਂ ਸਰਦੂਲਗੜ੍ਹ ਰੋਡ ਤੇ, ਮੇਨ ਰੋਡ ਤੇ ਸਥਿਤ ਹੈ ਬਿਸਕੁਟ ਕਾਸ਼ੀ ਵਾਲਿਆਂ ਦੀ ਦੁਕਾਨ। ਬਹੁਤ ਵਧੀਆ ਬਿਸਕੁਟ ਬਣਾਉਂਦੇ ਆ, ਬਹੁਤ ਪੋਲੇ ਬਿਸਕੁਟ ਬਣਾਉਂਦੇ ਆ। ਤੁਸੀਂ ਇੱਕ ਵਾਰੀ ਆ ਕੇ ਇਹਨਾਂ ਵੀਰਾਂ ਤੋਂ ਬਿਸਕੁਟ ਬਣਾਇਓ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਕਿਹੋ ਜਿਹੇ ਇਹ ਬਣਾਉਂਦੇ ਹਨ ਤੇ ਬਹੁਤ ਸਸਤੇ ਨੇ ਬਣਾਉਂਦੇ ਨੇ। ਇਹ 70 ਰੁਪਏ ਕਿਲੋ ਦੇ ਹਿਸਾਬ ਨਾਲ ਬਣਾਉਂਦੇ ਹਨ। ਤੁਹਾਨੂੰ ਬਹੁਤ ਵਧੀਆ ਤੇ ਪੋਲੇ ਬਿਸਕੁਟ ਮਿਲਣਗੇ। ਤੁਸੀਂ ਇੱਕ ਵਾਰੀ ਆ ਕੇ ਬਣਵਾਓਗੇ ਤਾਂ ਤੁਹਾਨੂੰ ਪਤਾ ਲੱਗੂਗਾ। ਪਹਿਲਾਂ ਆਪਾਂ ਨੂੰ ਦੂਰ ਮੰਡੀਆਂ 'ਚ ਬਣਾਉਂਦੇ ਸੀ, ਜਾਣਾ ਕਰਨਾ ਔਖਾ ਸੀ। ਹੁਣ ਤਾਂ ਆਪਣੇ ਆਪਦੇ ਇਲਾਕੇ 'ਚ ਇਹ ਬਿਸਕੁਟ ਬਣਾਉਂਦੇ ਨੇ ਤੇ ਬਹੁਤ ਸੋਹਣੇ ਬਿਸਕੁਟ ਬਣਾਉਂਦੇ ਨੇ, ਪੂਰੀ ਮਿਹਨਤ ਨਾਲ ਬਣਾਉਂਦੇ ਨੇ ਤੇ ਐਂ ਨਹੀਂ ਹੈ ਵੀ ਕਰੜੇ ਹੋਣ ਜਾਂ ਭੁਰ ਜਾਣ, ਉਹ ਗੱਲਾਂ ਨਹੀਂ ਹਨ ਤੇ ਬਹੁਤ ਪਿਆਰ ਨਾਲ, ਸਤਿਕਾਰ ਨਾਲ ਬਿਸਕੁਟ ਬਣਾਉਂਦੇ। ਪਹਿਲਾਂ ਤਾਂ ਮੇਰੇ ਵੀਰ ਭੈਣ ਭਰਾਵਾਂ ਨੂੰ ਬਹੁਤ ਦੂਰ ਕਿਤੇ ਤਲਵੰਡੀ ਜਾਂ ਕਾਲਾਂਵਾਲੀ ਜਾਣਾ ਪੈਂਦਾ ਸੀ। ਸਾਡੇ ਨੇੜੇ ਨੇੜੇ ਸੱਤ ਅੱਠ ਪਿੰਡਾਂ 'ਚ ਕੋਈ ਵੀ ਇਹੋ ਜਿਹੀ ਦੁਕਾਨ ਨਹੀਂ ਸੀ ਕੋਈ ਬਿਸਕੁਟ ਬਣਾਉਂਦੀ ਹੋਵੇ। ਹੁਣ ਤਾਂ ਪਿੰਡ ਸਿੰਗੋ ਖੁੱਲ੍ਹ ਗਈ ਹੈ ਦੁਕਾਨ, ਬਹੁਤ ਵਧੀਆ ਬਿਸਕੁਟ ਬਣਾਉਂਦੇ ਹੈ। ਇਹਨਾਂ ਦਾ ਨੰਬਰ ਹੈ 94641 32028, 79737 54672। ਇਹ ਵੀਰ ਇਕੱਲੇ ਬਿਸਕੁਟ ਨਹੀਂ ਬਣਾਉਂਦੇ, ਨਾਲ ਬ੍ਰੈਡ ਤੇ ਮਟਰ, ਸਮੋਸੇ ਆਦਿ ਕਰਾਰੇ ਦਾ ਸਮਾਨ ਵੀ ਬਹੁਤ ਜ਼ਿਆਦਾ ਬਣਾਉਂਦੇ ਹਨ। ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਵੀਰ ਜ਼ਰੂਰ ਦੱਸੇ। ਆਹ ਦੇਖੋ ਵੀਰ ਜੀ, ਇਹ ਬਿਸਕੁਟ ਸਾਰੇ ਮਸ਼ੀਨੀ ਬਿਸਕੁਟ ਪਕਾਏ ਜਾਂਦੇ ਹਨ। ਇਹ ਨਾ ਜ਼ਿਆਦਾ ਸੇਕ ਲਵਾਉਂਦੇ ਹਨ ਤੇ ਨਾ ਹੀ ਵੱਧ ਕੱਚੇ ਰੱਖਦੇ ਹਨ। ਬਹੁਤ ਸੋਹਣੇ ਬਣਾਉਂਦੇ ਨੇ ਤੇ ਇਹ ਵੀਰ ਜੀ ਕੇਕ ਵੀ ਤਿਆਰ ਕਰਦੇ ਹਨ। ਬਰਥਡੇ, ਐਨੀਵਰਸਰੀ ਆਦਿ ਵਾਸਤੇ ਕੇਕ ਤਿਆਰ ਕਰਦੇ ਹਨ। ਬਹੁਤ ਸੋਹਣੇ ਕੇਕ ਤਿਆਰ ਕਰਦੇ ਹਨ। ਜੇ ਕਿਸੇ ਵੀਰ ਨੂੰ ਕੇਕ ਦੀ ਜ਼ਰੂਰਤ ਹੋਵੇ ਤਾਂ ਇਹਨਾਂ ਵੀਰਾਂ ਤੋਂ ਕੇਕ ਵੀ ਤਿਆਰ ਕਰਵਾਏ ਜਾ ਸਕਦੇ ਹਨ। ਆਹ ਦੇਖੋ, ਇਹ ਤੁਹਾਡੇ ਸਾਹਮਣੇ ਕੇਕ ਤਿਆਰ ਕਰਕੇ ਦਿਖਾ ਰਿਹਾ ਹੈ ਕਿ ਕਿੰਨੇ ਸੁੰਦਰ ਤੇ ਸੋਹਣੇ ਕੇਕ ਤਿਆਰ ਕਰ ਰਿਹਾ ਹੈ ਵੀਰ। ਇਹ ਵੀਰ ਕੇਕ ਆਪ ਤਿਆਰ ਕਰਦੇ ਹਨ, ਵਧੀਆ ਮਟੀਰੀਅਲ ਲਾਉਂਦੇ ਹਨ ਤੇ ਤੁਸੀਂ ਇਹਨਾਂ ਤੋਂ ਕੇਕ ਲਓ ਜ਼ਰੂਰ ਜੀ। ਧੰਨਵਾਦ।